ਸਵੇਰ ਦੇ ਚਾਰ ਵੱਜ ਚੁੱਕੇ ਨੇ ਤੇ ਦੇਖ ਸਕਦੇ ਹੋ, ਇੱਕ ਪੁਲਿਸ ਕੰਟਰੋਲ ਰੂਮ ਨੂੰ ਸੂਚਨਾ ਮਿਲੀ ਕਿ ਸੈਕਟਰ ਸੈਂਤੀ ਤੇ ਇਕਤਾਲੀ ਲਾਈਟ ਪੁਆਇੰਟ ਤੇ ਇੱਕ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਦੇਖ ਸਕਦੇ ਹੋ, ਜਦੋਂ ਪੁਲਿਸ ਮੌਕੇ ਤੇ ਪਹੁੰਚੀ, ਮੌਕੇ ਤੇ ਜ਼ਮੀਨ ਤੇ ਲਹੂ ਪਿਆ ਹੋਇਆ ਦਿਖਾਈ ਦੇ ਰਿਹਾ ਹੈ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਰ ਪੂਰਾ ਮਾਮਲਾ ਕਿਆ ਹੈ। ਜਾਂਚ ਅਧਿਕਾਰੀ ਪ੍ਰੋਪਰ ਜਾਂਚ ਕਰ ਰਹੇ ਆ। ਮੌਕੇ ਦੇਖ ਸਕਦੇ ਹੋ, ਤਫਤੀਸ਼ ਕਰਦੇ ਹੋਏ ਦਿਖਾਈ ਦੇ ਰਹੇ। ਜ਼ਖਮੀ ਮੁੰਡੇ ਨੂੰ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪੀਟਲ ਇਲਾਜ ਦੇ ਲਈ ਪਹੁੰਚਾ ਦਿੱਤਾ ਗਿਆ। ਆਖਰ ਕੌਣ ਸੀ ਮੁੰਡਾ, ਇਸ ਮੁੰਡੇ ਦਾ ਖੂਨ ਹੈ, ਕੀ ਇਹ ਤਫਤੀਸ਼ ਦਾ ਮਾਮਲਾ ਹੈ, ਪੂਰੀ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼। ਦੇਖ ਸਕਦੇ ਹੋ, ਪੁਲਿਸ ਕਿੰਨੀ ਬਰੀਕੀ ਦੇ ਨਾਲ ਜਾਂਚ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕਿਹੜੇ ਇਹ ਸਾਰੇ ਜਿਹੜੇ ਪੋਲ ਹੈ, ਨੀਅਰ ਅਬਾਊਟ ਜਿਹੜੇ ਪੋਲ ਹੈ, ਹਰ ਐਂਗਲ ਤੋਂ ਤਫਤੀਸ਼ ਕਰਨ, ਲੋਕੇਸ਼ਨ ਪ੍ਰੋਪਰ ਬਣਾਈ ਜਾ ਰਹੀ ਹੈ ਕਿ ਆਖਰ ਇਹ ਪੂਰਾ ਵਿਵਾਦ ਕਿਆ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੌਕੇ ਤੇ ਉਨਤਾਲੀ ਥਾਣਾ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ, ਪੁਲਿਸ ਦੇ ਜਿਹੜੇ ਅਧਿਕਾਰੀ ਹੈ, ਜਵਾਨ ਹੈ, ਮੌਕੇ ਤੇ ਦਿਖਾਈ ਦੇ ਰਹੇ ਨੇ ਤੇ ਤਫਤੀਸ਼ ਕਰਦੇ ਹੋਏ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਇੱਧਰ ਤਸਵੀਰਾਂ, ਇਸ ਟਾਈਮ ਉਨਤਾਲੀ ਥਾਣਾ ਪੁਲਿਸ ਮੌਕੇ ਤੇ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਜ਼ਖਮੀ ਹੋਇਆ ਜਿਹੜਾ ਮੁੰਡਾ ਹੈ, ਉਹ ਕੌਣ ਹੈ, ਕੀ ਉਹਦੇ ਉੱਪਰ ਜਿਹੜਾ ਵਾਰ ਕੀਤਾ ਗਿਆ, ਉਹ ਵੀ ਜਾਂਚ ਦਾ ਹੁਣ ਵਿਸ਼ੇ ਹੈ। ਪੁਲਿਸ ਤੋਂ ਜਾਣਕਾਰੀ ਜੁਟਾਵਾਂਗੇ ਕਿ ਉਸ ਤੇ ਕਿਸ ਚੀਜ਼ ਦੇ ਨਾਲ ਹਮਲਾ ਕੀਤਾ ਗਿਆ ਤੇ ਜਿਹੜਾ ਜ਼ਖਮੀ ਮੁੰਡਾ, ਉਹਨੂੰ ਸੈਕਟਰ ਸੋਲਾਂ ਹਸਪੀਟਲ ਇਲਾਜ ਦੇ ਲਈ ਪਹੁੰਚਾ ਦਿੱਤਾ ਗਿਆ। ਅਨੂ ਜੀ, ਕੀ ਮਾਮਲਾ ਕੀ ਹੋਇਆ ਸੀਗਾ ਤੁਹਾਡੇ ਨਾਲ?
ਮੇਰਾ ਦੋਸਤ ਬਾਹਰੋਂ ਆਇਆ ਸੀਗਾ। ਆਪਾਂ ਮੋਹਾਲੀ ਬੈਠ ਕੇ ਥੋੜ੍ਹਾ ਇੰਜੋਏ ਕਰ ਰਹੇ ਸੀਗੇ, ਬਰਥਡੇ ਸੀਗਾ ਉਹਦਾ। ਅਤੇ ਆਪਾਂ ਸੁਹਾਣਾ ਸਾਹਿਬ ਤੋਂ ਵਾਪਸ ਬਾਈ ਸੈਕਟਰ ਮੋਬਾਈਲ ਮਾਰਕੀਟ ਵੱਲ ਮੇਰੀ ਸ਼ੋਪ ਹੈਗੀ, ਉੱਥੇ ਆ ਰਹੇ ਸੀਗੇ। ਰਸਤੇ 'ਚ ਕੋਈ ਵਿਖਿਆਤ ਅਣਜਾਣ ਆਦਮੀ ਨੇ ਮੈਨੂੰ ਰੋਕਿਆ। ਐਚ ਆਰ ਜ਼ੀਰੋ ਪੰਜ ਨੰਬਰ ਗੱਡੀ ਸੀਗੀ, ਕਰਨਾਲ ਨੰਬਰ ਗੱਡੀ। ਉਸ ਤੋਂ ਬਾਅਦ ਨਹੀਂ ਪਤਾ ਉਹਨੇ ਹੱਥ ਕਰੀ ਹੈ, ਕੁਛ ਸਮਾਨ, ਤਿੱਖੇ ਸਮਾਨ ਦੇ ਹਿਸਾਬ ਮੇਰੇ ਨਾਲ ਕੁਛ ਦਿਖਾਇਆ, ਮੈਨੂੰ ਸਿਰ 'ਤੇ ਵਾਰ ਕਰਿਆ ਅਤੇ ਮੈਂ ਬੇਹੋਸ਼ ਹੋ ਗਿਆ। ਮੇਰੇ ਦੋਸਤ ਮੈਨੂੰ ਪੁਲਿਸ ਸੈਕਟਰ ਹਸਪਤਾਲ ਲੈ ਕੇ ਆਏ ਸੀਗੇ।
ਕਿੰਨੇ ਕੁ ਵਜੇ ਪਹੁੰਚੇ ਤੁਸੀਂ?
ਢਾਈ ਤੋਂ ਤਿੰਨ ਵਜੇ ਦੇ ਵਿੱਚ ਦੀ ਗੱਲ ਹੈ।
ਦੇਰ ਰਾਤ?
ਦੇਰ ਰਾਤ ਸਾਢੇ ਤਿੰਨ ਚਾਰ ਵਜੇ ਆਪਾਂ ਪਹੁੰਚੇ ਹਾਂ।
ਹਮਲਾਵਰ ਜਿਹੜੇ ਹੈਗੇ, ਕਿੰਨੇ ਮੁੰਡੇ ਸੀਗੇ ਉਹ?
ਉਹ ਤਿੰਨ ਮੁੰਡੇ ਬਾਹਰ ਨਿਕਲੇ ਸੀਗੇ, ਚਾਰ ਜਾਂ ਪੰਜ ਸੀਗੇ ਉਹ। ਫਿਗੋ ਗੱਡੀ ਸੀਗੀ ਐਚ ਆਰ ਜ਼ੀਰੋ ਪੰਜ ਅਤੇ ਮੇਰੇ ਦੋਸਤ ਮੈਨੂੰ ਲੈ ਕੇ ਆਏ ਆ ਅਤੇ ਮੈਂ
ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਚਾਰ ਜਣੇ ਸੀਗੇ ਗੱਡੀ 'ਚ ਅਤੇ ਮੈਂ ਬਿਲਕੁਲ ਬੇਹੋਸ਼ ਹਾਲਤ ਸੀਗਾ ਜਦ ਮੈਨੂੰ ਲੈ ਕੇ ਆਇਆ। ਮੇਰਾ ਖੂਨ ਆਇਆ ਉੱਥੇ, ਸਾਰਾ ਕੁਛ ਸਬੂਤ।
ਕਿਆ ਮਾਰਿਆ ਤੁਹਾਡੇ?
ਮੇਰੇ ਤਿੱਖੇ ਸਮਾਨ ਨਾਲ ਉਹਨੇ ਮੇਰੇ ਸਿਰ 'ਤੇ ਹਮਲਾ ਕਰਿਆ।
ਜਿਹੜੇ ਤੁਹਾਡੇ ਦੋਸਤ ਨਾਲ ਸੀ, ਉਹਨਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਗੱਲਬਾਤ?
ਬਚਾਉਣ ਦੀ ਕੋਸ਼ਿਸ਼ ਕੀਤੀ, ਮਗਰ ਉਹ ਦੇਖ ਕੇ ਥੋੜ੍ਹਾ ਡਰ ਗਏ, ਕਿਉਂਕਿ ਉਹ ਥੋੜ੍ਹਾ ਉਮਰ 'ਚ ਛੋਟੇ ਅਤੇ ਦੋਸਤ ਬਾਹਰੋਂ ਆਇਆ ਸੀਗਾ, ਡਰ ਗਏ ਸੀਗੇ। ਉਹ ਥੋੜ੍ਹੇ ਖੂੰਖਾਰ ਸੀਗੇ, ਉਹਨਾਂ ਨੇ ਤਿੱਖੇ ਸਮਾਨ ਨਾਲ ਮੇਰੇ ਉੱਪਰ ਹਮਲਾ ਕਰਿਆ।
ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਉਨਤਾਲੀ ਸੈਕਟਰ ਪੁਲਿਸ ਥਾਣੇ।
ਕੀ ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਕਿ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜੋ ਵੀ ਹੈ, ਦੇਖੋ, ਆਹ ਦੇਖੋ।
ਸਿਰ 'ਤੇ ਮੇਰੇ ਅੱਠ ਟਾਂਕੇ ਆਏ ਹੈ।
ਬਾਜੂ ਤੇ ਵੀ ਲੱਗਿਆ?
ਬਾਜੂ 'ਤੇ ਵੀ ਲੱਗਿਆ ਜੀ। ਆਹ ਦੇਖੋ, ਸਾਰਾ ਪੈਰ ਵੀ ਸੁੱਜਿਆ ਹੋਇਆ ਹੈ। ਹੱਥ ਵੀ ਜ਼ਿਆਦਾ ਕਰੀ ਉਹਨਾਂ ਨੇ, ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰੀ ਉਹਨਾਂ ਨੇ। ਬਸ ਮੇਰਾ ਬਚਾਅ ਹੋ ਗਿਆ, ਮੈਂ ਜਿੰਦਾ, ਇਸ ਕਰਕੇ ਮੈਂ ਖੁਸ਼ ਹਾਂ।
ਕੋਈ ਪੁਰਾਣੀ ਦੁਸ਼ਮਣੀ ਤੁਹਾਡੀ ਉਹਨਾਂ ਨਾਲ?
ਮੈਂ ਬੇਹੋਸ਼ ਸੀਗਾ। ਕੋਈ ਰੰਜਿਸ਼, ਕੋਈ ਪੁਰਾਣੀ ਦੁਸ਼ਮਣੀ ਨਹੀਂ, ਸਿਰਫ ਮੈਂ ਇੰਜੋਏ ਕਰ ਰਿਹਾ ਸੀਗਾ। ਮੈਂ ਬਰਥਡੇ ਤੋਂ ਆ ਰਿਹਾ ਸੀਗਾ ਅਤੇ ਮੈਂ ਆਪਣੇ ਘਰ ਜਾ ਰਿਹਾ ਸੀਗਾ ਦੋਸਤ ਨੂੰ ਡਰੋਪ ਕਰਨ।
ਕਿੱਥੇ ਰਹਿੰਦੇ ਹੋ ਤੁਸੀਂ?
ਚਾਲੀ ਸੈਕਟਰ ਸੋਲਾਂ ਸੌ ਇਕੱਤੀ ਨੰਬਰ।
ਮੁੰਡੇ ਜਿਹੜੇ ਤੁਹਾਡੇ ਨਾਲ ਦੇ, ਉਹ ਵੀ ਚਾਲੀ 'ਚ ਹੀ ਰਹਿੰਦੇ ਆ?
ਉਹ ਮੇਰੇ ਚਾਈਲਡਹੁੱਡ ਫਰੈਂਡ ਹੈਗੇ, ਬਚਪਨ ਦੇ ਫਰੈਂਡ ਹੈਗੇ ਮੇਰੇ। ਬਟ ਇੰਨੇ ਉਹ ਸਮਾਨ ਉਹਨਾਂ ਨੇ ਕੁਛ ਕੱਢਿਆ ਤਿੱਖਾ ਸਮਾਨ ਅਤੇ ਉਹ ਦੇਖ ਕੇ ਡਰ ਗਏ ਅਤੇ ਉਹ ਆਪਾਂ ਸਾਹਮਣੇ ਨਹੀਂ ਆ ਪਾਏ। ਬਟ ਉਹਨਾਂ ਨੂੰ ਬਚਾ ਕੇ ਉਹ ਹੀ ਮੈਨੂੰ ਲੈ ਕੇ ਆਏ ਹੋਸਪਿਟਲ। ਅਤੇ ਮੈਂ ਸਰਕਾਰ ਕੋਲੋਂ ਬੇਨਤੀ ਚਾਹੁੰਦਾ ਕਿ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਮ
ਕੋਈ ਇਹਦਾ ਕੋਈ ਪੁਰਾਣੀ ਦੁਸ਼ਮਣੀ ਕੋਈ ਹੋਵੇ ਤੁਹਾਡੀ?
ਕੁਝ ਵੀ ਨਹੀਂ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਸਿਰਫ ਮੈਂ ਇੰਜੋਏ ਕਰ ਰਿਹਾ ਸੀਗਾ, ਘੁੰਮ ਫਿਰ ਕੇ ਘਰੇ ਵਾਪਸ ਆ ਰਿਹਾ ਸੀਗਾ।
ਦੇਰ ਰਾਤ ਇੱਕ ਮੁੰਡੇ ਤੇ ਹੋਏ ਹਮਲੇ ਤੋਂ ਬਾਅਦ ਜਦੋਂ ਮੁੰਡਾ ਬੇਹੋਸ਼ ਹੋ ਗਿਆ, ਉਹਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹਦੇ ਦੋਸਤ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪੀਟਲ ਲੈ ਕੇ ਪਹੁੰਚੇ। ਉਹਦੇ ਜਿਹੜੇ ਸਾਥੀ ਨੇ, ਉਹ ਨਾਲ ਹੀ ਨੇ। ਕੀ ਨਾਮ ਹੈ ਤੁਹਾਡਾ?
ਮੁਕੇਸ਼ ਸ਼ਰਮਾ ਜੀ।
ਮੁਕੇਸ਼, ਪੂਰਾ ਮਾਮਲਾ ਕੀ ਹੋਇਆ ਸੀਗਾ ਜਦੋਂ ਤੁਸੀਂ ਬੇਹੋਸ਼ੀ ਦੀ ਹਾਲਤ ਲੈ ਕੇ ਹਸਪੀਟਲ ਪਹੁੰਚੇ?
ਸਰ, ਐਕਚੁਅਲੀ ਗੱਲ ਇਹ ਸੀਗੀ ਵੀ ਅਸੀਂ ਦੇਰ ਰਾਤ ਤੱਕ ਥੋੜ੍ਹਾ ਜਿਹਾ ਪਾਰਟੀ ਕਰਕੇ ਆ ਰਹੇ ਸੀਗੇ ਸੁਹਾਣੇ ਤੋਂ, ਤੇ ਅਸੀਂ ਤਕਰੀਬਨ ਸੈਂਤੀ ਦੇ ਕੋਲ ਪਹੁੰਚੇ ਹਾਂ ਤੇ ਇੱਕ ਗੱਡੀ ਸੀਗੀ ਹਰਿਆਣਾ ਨੰਬਰ, ਤੇ ਉਹ ਮੈਂ ਕਹਿੰਦਾ ਸ਼ਾਇਦ ਉਹਨਾਂ ਨੇ ਡਰਿੰਕ ਕੀਤੀ ਹੋਈ ਸੀਗੀ, ਤੇ ਉਹਨਾਂ ਦੀ ਸਾਡੀ ਗੱਡੀ, ਉਹਨਾਂ ਦੀ ਡਰਾਈਵਿੰਗ ਥੋੜ੍ਹੀ ਰੈਸ਼ ਸੀਗੀ, ਤੇ ਉਹਨਾਂ ਦੀ ਗੱਡੀ ਸਾਡੇ ਵਿੱਚ ਹਿੱਟ ਹੋਣ ਤੋਂ ਬਚੀ ਕਰਦੇ ਕਰਦੇ ਬਚੀ।
ਕਿੱਥੋਂ ਆਏ ਸੀ?
ਤੇ ਅਸੀਂ ਉਹਨਾਂ ਨੂੰ ਬੋਲਿਆ ਕਿ ਵੀ ਤੁਸੀਂ ਇਹ ਰੈਸ਼ ਡਰਾਈਵਿੰਗ ਕਰ ਰਹੇ ਹੋ। ਇਸ ਗੱਲ 'ਚ ਉਹ ਮੁੰਡੇ ਐਗਰੈਸਿਵ ਹੋ ਗਏ ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਗੱਡੀ ਯੂ ਟਰਨ ਲੈ ਕੇ ਨਾ ਦੁਬਾਰਾ ਉਹਨਾਂ ਨੇ ਮੁੰਡੇ ਇੱਕਦਮ ਨਿਕਲੇ ਬਾਹਰ ਤੇ ਆਪਣੇ ਤੇਜ਼ ਤਰ੍ਹਾਂ ਹਥਿ- ਹਥਿਆਰਾਂ ਨਾਲ ਉਹਨਾਂ ਨੇ ਸਿੱਧਾ ਆਉਂਦੇ ਸਾਰੀ ਮੁੰਡੇ ਦੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ।
ਤੁਸੀਂ ਨਹੀਂ ਉਤਰੇ ਉਹਦੀ ਬਚਾਅ ਲਈ?
ਸਰ, ਅਸੀਂ ਉਤਰੇ, ਪਰ ਸਾਨੂੰ ਅਸੀਂ ਉਹਨਾਂ ਕੋਲ ਹਥਿਆਰ ਇੰਨੇ ਤੇਜ਼ਧਾਰ ਸੀਗੇ ਤਾਂ ਅਸੀਂ ਵੀ ਥੋੜ੍ਹਾ ਡਰ ਗਏ। ਇੱਕ ਦੋ ਵਾਰ ਤਾਂ ਸਾਡੇ ਵੀ ਲੱਗੀਆਂ, ਪਰ ਉਸ ਹਿਸਾਬ ਨਾਲ ਨਹੀਂ ਵੱਜੀਆਂ। ਜਦੋਂ ਮੁੰਡੇ ਨੂੰ ਜ਼ਿਆਦਾ ਇਹਦੇ ਸਿਰ 'ਤੇ ਮਾਰੀਆਂ ਤੇ ਇਹਦੇ ਜ਼ਿਆਦਾ ਗਹਿਰੀ ਚੋਟ ਵੱਜੀ ਹੈ ਤੇ ਇਹ ਇੱਕਦਮ ਗਿਰ ਗਿਆ, ਤੇ ਸਾਨੂੰ ਫਿਰ ਸੰਭਲਣ ਦਾ ਮੌਕਾ ਨਹੀਂ ਮਿਲਿਆ। ਅਸੀਂ ਸੋਚਿਆ ਕਿ ਇਹਨੂੰ ਚੱਕ ਕੇ ਫਟਾਫਟ ਹਸਪੀਟਲ ਪਹੁੰਚਾਇਆ ਜਾਏ, ਕਿਉਂਕਿ ਇਹ ਲਹੂ ਲੁਹਾਨ ਹੋ ਚੁੱਕਾ ਸੀਗਾ ਬਹੁਤ ਜ਼ਿਆਦਾ।
ਤੁਸੀਂ ਕਿੱਥੇ ਲੈ ਕੇ ਜਾਣਾ ਸੀ, ਕਿੱਥੋਂ ਜਾਣਾ ਸੀਗਾ ਸੋਹਾਣੇ ਤੋਂ ਕਿੱਥੇ?
ਅਸੀਂ ਸਰ ਆਪਣੇ ਘਰ ਜਾ ਰਹੇ ਸੀ ਸੈਕਟਰ ਚਾਲੀ, ਤੇ ਅਸੀਂ ਸੈਂਤੀ ਦੇ ਕੋਲ ਪਹੁੰਚੇ ਸੀਗੇ। ਸੈਂਤੀ।
ਤੁਸੀਂ ਕਿਹੜੀ ਗੱਡੀ ਸੀਗੀ?
ਸਾਡੇ ਕੋਲ ਆਪਣੀ ਆਪਣਾ ਫੋਰਚੂਨਰ ਸੀਗੀ।
ਫੋਰਚੂਨਰ।
ਹਾਂਜੀ।
ਤੇ ਕੁਝ ਪਛਾਣ ਹੈ, ਕੋਈ ਪੁਰਾਣੀ ਕੋਈ ਦੁਸ਼ਮਣੀ ਹੈ ਜੀ ਕੋਈ ਸਾਹਮਣੇ?
ਨਹੀਂ ਸਰ, ਇਹੋ ਜਿਹਾ ਕੋਈ ਵੀ ਨਹੀਂ ਸੀ, ਪੁਰਾਣੀ ਕੋਈ ਆਪਣੀ ਪੁਰਾਣੀ ਰੰਜਿਸ਼ ਸੀਗੀ। ਉਹ ਸਡਨਲੀ ਹੀ ਉਹਨਾਂ ਦੀ ਗੱਡੀ ਸਾਡੇ ਕੋਲ ਆਈ ਹੈ।
ਕਿੰਨੇ ਕੁ ਮੁੰਡੇ ਸੀਗੇ ਜਿਹੜੇ ਹਮਲਾ
ਉਹ ਤਕਰੀਬਨ ਚਾਰ ਤੋਂ ਪੰਜ ਮੁੰਡੇ ਤੇ ਸਰ ਸੀਗੇ ਗੱਡੀ 'ਚ।
ਗੱਡੀ 'ਚ?
ਗੱਡੀ 'ਚ ਸੀਗੇ ਤੇ ਤਿੰਨ ਤੋਂ ਚਾਰ ਤਾਂ ਬਾਹਰ ਹੀ ਆਏ ਆ ਸਮਾਨ ਲੈ ਕੇ, ਆਪਣੇ ਤੇਜ਼ ਤਰ੍ਹਾਂ ਹਥਿਆਰ ਜਿਹੜੇ ਹੈਗੇ ਆ।
ਕੁਝ ਦੇਖਿਆ ਹਥਿਆਰ ਕਿਹੜੇ ਸੀਗੇ ਉਹਦੇ ਹੱਥ?
ਸਰ, ਮੇਰੇ ਖਿਆਲ ਨਾਲ ਤਾਂ ਅਹ, ਮੈਂ ਕਿਰਪਾਨ ਵਗੈਰਾ ਤਾਂ ਮੈਨੂੰ ਲੱਗਦੀ ਹੈ ਕਿ ਸ਼ਾਇਦ ਉਹ ਹੋਏਗੀ ਆ, ਤੇ ਜੋ ਜੋ ਵੱਜੀਆਂ ਜਿਸ ਹਿਸਾਬ ਨਾਲ ਉਹਦੇ ਉਹ ਖੂਨ ਵੱਜਿਆ ਨਿਕਲਿਆ ਹੈ ਨਾ, ਤੇ ਉਹ ਤਿੱਖੇ ਤੇਜ਼ ਧਾਰ ਹਥਿਆਰ ਤੇ ਤਿੱਖੇ ਹਥਿਆਰ ਸੀਗੇ ਉਹ।
ਤਿੱਖੇ ਹਥਿਆਰ ਸੀਗੇ।
ਹਾਂਜੀ।
ਕੁਝ ਪਛਾਣ ਅਗਰ ਸਾਹਮਣੇ ਆਵੇ, ਪਛਾਣ ਲੋਗੇ ਉਹਨੂੰ?
ਬਿਲਕੁਲ ਸਰ, ਬਿਲਕੁਲ ਪਛਾਣਿਆ ਜਾਏਗਾ ਮੁੰਡੇ ਦਾ।
ਤੇ ਕੋਈ ਅ, ਇਹਦਾ ਨਹੀਂ ਕੋਈ ਪੁਰਾਣੇ ਅਨੁਜ, ਕੋਈ ਤੇਰੀ ਪੁਰਾਣੀ ਦੁਸ਼ਮਣੀ ਤੇ ਉਹਨਾਂ ਨਾਲ ਕੋਈ?
ਮੇਰੀ ਕਿਸੇ ਨਾਲ ਕੋਈ ਪੁਰਾਣੀ ਦੁਸ਼ਮਣੀ ਪੂਰੇ ਸ਼ਹਿਰ 'ਚ ਨਹੀਂ ਹੈ।
ਕਿਉਂਕਿ ਮੈਂ ਵੀਹ ਸਾਲ ਪੱਚੀ ਸਾਲ ਮੈਨੂੰ ਕੰਮ ਕਰਦੇ ਹੋ ਗਏ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ। ਸਿਰਫ ਮੈਂ ਖੁਸ਼ਦਿਲ ਇਨਸਾਨ ਹਾਂ, ਮੈਂ ਸਿਰਫ ਘੁੰਮਦਾ ਫਿਰਦਾ, ਇੰਜੋਏ ਕਰਦਾ। ਹਾਲਾਂਕਿ ਮੈਂ ਬਿਲਕੁਲ ਜੀ, ਮੋਬਾਈਲ ਦਾ ਕੰਮ ਹੈਗਾ ਵੀਹ ਸਾਲ ਤੋਂ, ਬਾਈ ਸੈਕਟਰ ਮੋਬਾਈਲ ਮਾਰਕੀਟ।
ਤਾਂ ਬੇਸਿਕਲੀ ਕੰਮ ਆਪਣਾ ਮੋਬਾਈਲਾਂ ਦਾ ਹੀ ਹੈ। ਦੇਰ ਰਾਤ ਚੰਡੀਗੜ੍ਹ ਦੇ ਸੈਕਟਰ ਸੈਂਤੀ ਵਾਲੇ ਇਕਤਾਲੀ ਦੇ ਡਿਵਾਈਡਿੰਗ ਰੋਡ ਤੇ ਇਸ ਮੁੰਡੇ ਤੇ, ਅਨੁਜ ਦਾ ਜਿਹੜਾ ਮੁੰਡਾ ਸਾਡੇ ਨਾਲ ਹੀ ਦੇਖ ਤਸਵੀਰਾਂ ਦੇਖ ਰਹੇ ਹੋਣਗੇ, ਇਸ ਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿੱਥੇ ਬੇਹੋਸ਼ ਹੋ ਗਿਆ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਅਨੁਜ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਜਦੋਂ ਪੁਲਿਸ ਆਫ ਕੈਮਰਾ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਸੀ ਜਲਦ ਹੀ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, ਦੈਨਿਕ ਮੇਲ, ਚੰਡੀਗੜ੍ਹ।